ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਅੱਜ ਤੁਹਾਡੇ ਲਈ ਇੱਕ ਤਾਂ ਆਪਾਂ ਇੱਕ ਨਿਊ ਫੈਬਰਿਕ ਲੈ ਕੇ ਆਏ ਜੀ, ਬੜਾ ਪਿਆਰਾ ਟਿਸ਼ੂ ਨੈਟ ਦੇ ਵਿੱਚ ਸੂਟ ਹੋਣਗੇ ਪ੍ਰਿੰਟਡ ਤੇ ਪਿਓਰ ਮੋਡਲ ਦੇ ਸੂਟ ਹੋਣਗੇ। ਦੋ ਤਰ੍ਹਾਂ ਦੇ ਤੁਹਾਨੂੰ ਫੈਬਰਿਕ ਦਿਖਾਵਾਂਗੇ, ਵਿਦਆਊਟ ਦੁਪੱਟਾ ਸੂਟ ਹੋਣਗੇ ਅੱਜ ਦੇ ਤੇ ਪ੍ਰਾਈਸ ਮੈਂ ਨਾਲ ਦੀ ਨਾਲ ਸੂਟਾਂ ਤੇ ਦੱਸੀ ਜਾਣੇ ਆ। ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰੇ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ, ਸਵਾ ਨੌ, ਸਾਢੇ ਨੌ ਦੇ ਵਿੱਚ ਵਿੱਚ ਮੈਂ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊਗਾ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ ਜੀ। ਬਾਕੀ ਜਿਨ੍ਹਾਂ ਨੇ ਜਿਵੇਂ ਪ੍ਰੋਪਰ ਸਟਿਚ ਕਰਾ ਕੇ, ਰੈਡੀ ਕਰਾ ਕੇ ਸੂਟ ਮੰਗਾਉਣੇ ਹੁੰਦੇ ਆ, ਤਾਂ ਵੀ ਤੁਸੀਂ ਮੰਗਾ ਸਕਦੇ ਹੋ। ਅਨਸਟਿਚ ਜਿਵੇਂ ਸੂਟ ਦਿਖਾਈ ਦੇ ਐਵੇਂ ਤੁਸੀਂ ਮੰਗਾਉਣਾ ਤਾਂ ਵੀ ਤੁਸੀਂ ਮੰਗਾ ਸਕਦੇ ਹੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਪੰਜ ਪੰਜ ਅੱਸੀ ਅੱਠ ਜ਼ੀਰੋ ਤਿੰਨ। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ ਜੀ। ਤੇ ਪੇਮੈਂਟ ਆਨਲਾਈਨ ਹੀ ਕਰਨੀ ਹੁੰਦੀ ਹੈ, ਕੈਸ਼ ਔਨ ਡਿਲੀਵਰੀ the option ਨਹੀਂ ਹੈ ਹੈਗੀ। ਤੇ ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਸਿੰਗ ਕਰਨੀ ਹੈ ਤਾਂ ਵੀ ਤੁਸੀਂ ਆ ਸਕਦੇ ਹੋ ਜੀ, ਮੰਡੇ ਟੂ ਸੈਟਰਡੇ ਤੇ ਸੰਡੇ ਸਾਡਾ ਕਲੋਜ਼ ਹੁੰਦਾ ਜੀ। ਤੇ ਕੋਰੀਅਰ ਚਾਰਜਿਸ ਅਲੱਗ ਤੋਂ ਹੁੰਦੇ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਕਨਫਰਮ ਕਰ ਲਿਆ ਕਰੋ। ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਦੇ ਹੋ, ਨਾਲ ਦੀ ਨਾਲ ਆਪਣਾ ਐਡਰੈਸ ਪਹਿਲਾਂ ਭੇਜ ਕੇ ਆਪਣੇ ਕੋਰੀਅਰ ਚਾਰਜਿਸ ਪੁੱਛ ਲਿਆ ਕਰੋ ਵੀ ਕਿੰਨੇ ਹੋਣਗੇ। ਤੇ ਦੇਖਦੇ ਹਾਂ ਜੀ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਬਿਲਕੁਲ ਨਵਾਂ ਫੈਬਰਿਕ ਆਇਆ ਟਿਸ਼ੂ ਨੈਟ ਦੇ ਵਿੱਚ, ਟਿਸ਼ੂ ਦੇ ਸੂਟ ਹੈ ਤੇ ਹਲਕੀ ਹਲਕੀ ਚੈੱਕ ਹੈ ਜੀ ਇਹਦੇ ਵਿੱਚ, ਸੂਟ ਦੇ ਵਿੱਚ। ਇਹਨੂੰ ਟਿਸ਼ੂ ਚੈੱਕ ਵਾਲਾ ਵੀ ਸੂਟ ਕਹਿ ਸਕਦੇ ਹਾਂ ਤੇ ਮੇਨ ਪ੍ਰੋਪਰ ਇਹਦਾ ਨਾਮ ਹੈਗਾ ਟਿਸ਼ੂ ਨੈਟ ਦੇ ਵਿੱਚ ਸੂਟ ਹੈ ਤੇ ਪ੍ਰਿੰਟਿੰਗ ਇੰਨੀ ਜ਼ਬਰਦਸਤ ਔਰ ਲਾਈਟ weight suit ਹੈ। ਪੂਰਾ ਆਲ ਓਵਰ ਇਹ ਪੰਜ ਮੀਟਰ ਦਾ ਸੂਟ ਹੈ। ਕਿਸੇ ਵਧੀਆ ਫੰਕਸ਼ਨ ਤੇ ਵੀ ਤੁਸੀਂ ਹਲਕਾ ਫੁਲਕਾ ਇਹਨਾਂ ਨੂੰ ਹਾਈਲਾਈਟ ਕਰਾ ਕੇ, ਜਿਵੇਂ ਆਪਾਂ ਥੋੜਾ ਹੈਂਡ ਵਰਕ ਕਰਵਾ ਕੇ, ਥੋੜਾ ਹਾਈਲਾਈਟ ਕਰਵਾ ਕੇ ਬਹੁਤ ਪਿਆਰੀ ਲੁੱਕ ਆਉਣੀ ਹੈ। ਪਿਓਰ ਦੇ ਦੁਪੱਟੇ ਲੈ ਕੇ ਨਾਲ ਕੋਈ ਪਿਓਰ ਚਨੌਨ, ਪਿਓਰ ਟੈਬੀ, ਸੈਮੀ ਚਨੌਨ ਦਾ ਵੀ ਲੈ ਸਕਦੇ ਹੋ ਤੁਸੀਂ, ਜਿਨ੍ਹਾਂ ਨੂੰ ਪਿਓਰ ਚਨੌਨ ਮਹਿੰਗਾ ਲੱਗਦਾ। ਤੇ ਬਹੁਤ ਪਿਆਰੀ ਇਹਨਾਂ ਦੀ ਪ੍ਰਿੰਟਿੰਗ ਤੇ ਕਲਰ ਬਹੁਤ ਸੋਹਣੇ ਆ। ਦੇਖੋ, ਬੜਾ ਸੋਹਣਾ ਮਸਟਰਡ ਬਰਾਊਨ ਜਿਹਾ ਬੇਸ ਹੈ ਸੂਟ ਦਾ ਤੇ ਪ੍ਰਿੰਟ ਤੁਸੀਂ ਦੇਖ ਹੀ ਰਹੇ ਹੋ, ਬਹੁਤ ਪਿਆਰਾ ਟਿਸ਼ੂ ਨੈਟ ਦੇ ਵਿੱਚ ਸੂਟ ਤੇ ਬਹੁਤ ਪਿਆਰਾ ਇਹ ਫੈਬਰਿਕ। ਪੂਰੇ ਪੰਜ ਮੀਟਰ ਦੀ ਕੱਟ ਹੈ, ਵਿਦਆਊਟ ਦੁਪੱਟਾ ਸੂਟ ਹੈ। ਪੱਚੀ ਸੌ ਪ੍ਰਾਈਸ ਹੈ ਜੀ, ਪੱਚੀ ਸੌ ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਬਹੁਤ ਪਿਆਰੀ ਲੁੱਕ ਹੈ ਜੀ ਸੂਟ ਦੀ। ਇਹਦੇ ਮੈਂ ਤੁਹਾਨੂੰ ਕਲਰ ਦਿਖਾਨੀ ਆ, ਬੜੇ ਪਿਆਰੇ ਪਿਆਰੇ ਕਲਰ ਹੈ। ਬਾਕੀ ਜਿਨ੍ਹਾਂ ਨੇ ਨਾਲ ਦੁਪੱਟਾ ਵੀ ਰੈਡੀ ਕਰਾ ਕੇ ਮੰਗਾਉਣਾ, ਵਿਦ ਦੁਪੱਟਾ ਵੀ ਤੁਸੀਂ ਮੰਗਾ ਸਕਦੇ ਹੋ, ਉਹ ਫਿਰ ਤੁਸੀਂ ਆਪਣੇ ਅਕੋਰਡਿੰਗ ਦੱਸ ਲਿਓ ਤੁਸੀਂ ਕਿਹੜਾ ਦੁਪੱਟਾ ਮੰਗਾਉਣਾ। ਇਹ ਦੇਖੋ, ਨੈਕਸਟ ਕਲਰ ਕਿੰਨਾ ਪਿਆਰਾ ਹੈ, ਥੋੜਾ ਡਾਰਕ ਦੇ ਵਿੱਚ, ਬਹੁਤ ਪਿਆਰਾ। ਜਿਨ੍ਹਾਂ ਨੂੰ ਲੱਗਦਾ ਵੀ ਬਹੁਤ ਜ਼ਿਆਦਾ ਆਪਾਂ ਕਢਾਈਆਂ ਤੋਂ ਜਾਂ ਬਾਕੀ ਕੱਪੜਿਆਂ ਤੋਂ ਬੋਰ ਹੋ ਗਏ, ਤਾਂ ਕੁਝ ਡਿਫਰੈਂਟ ਫੈਬਰਿਕ ਹੈ ਟਿਸ਼ੂ ਨੈਟ ਦੇ ਵਿੱਚ ਤੇ ਬਹੁਤ ਪਿਆਰਾ ਕਲਰ ਕੰਬੀਨੇਸ਼ਨ। ਪੂਰਾ ਪੰਜ ਮੀਟਰ ਦਾ ਸੂਟ, ਪ੍ਰਿੰਟ ਇੱਕ ਤੋਂ ਇੱਕ ਸੋਹਣੇ ਹੋਣਗੇ।
ਪੱਚੀ ਸੌ ਪ੍ਰਾਈਸ ਹੈ ਜੀ, ਪੱਚੀ ਸੌ ਪ੍ਰਾਈਸ ਦੇ ਨਾਲ। ਨੈਕਸਟ ਕਲਰ ਆ ਗਿਆ, ਇਹ ਵੀ ਬੜਾ ਪਿਆਰਾ, ਥੋੜਾ ਜਿਵੇਂ ਲਾਈਟ ਬੇਸ ਦੇ ਵਿੱਚ ਚਾਹੀਦਾ ਤੁਹਾਨੂੰ ਸੂਟ ਤਾਂ ਇਹ ਲਾਈਟ ਬੇਸ ਦੇ ਵਿੱਚ ਤੁਸੀਂ ਲੈ ਸਕਦੇ ਹੋ। ਪ੍ਰਿੰਟ ਬੜਾ ਪਿਆਰਾ, ਸਾਰਿਆਂ ਦਾ ਹੀ ਪ੍ਰਿੰਟ ਅਲੱਗ-ਅਲੱਗ ਹੋਣਗੇ, ਹਟ ਕੇ ਸਭ ਤੋਂ। ਇਹ ਦੇਖੋ, ਇਹਦੇ ਨਾਲ ਆਪਾਂ ਡਬਲ ਕਲਰ ਦਾ ਵੀ ਦੁਪੱਟਾ ਕਰਾ ਸਕਦੇ ਹਾਂ, tie and dye. Single colour ਕਰਾਉਣਾ ਤਾਂ ਵੀ ਤੁਸੀਂ ਮਸਟਰਡ ਕਲਰ ਦਾ ਕਰਾ ਸਕਦੇ ਹੋ। ਬਹੁਤ ਪਿਆਰਾ ਲੱਗਣਾ ਸੂਟ ਬਣ ਕੇ। ਟਿਸ਼ੂ ਨੈਟ ਦੇ ਵਿੱਚ ਸੂਟ ਪੂਰਾ ਆਲ ਓਵਰ ਸੂਟ ਹੈ ਜੀ, ਪੰਜ ਮੀਟਰ ਦੀ ਕੱਟ ਸੂਟ ਦੀ। ਨੈਕਸਟ ਸੂਟ ਆ ਗਿਆ ਬੜਾ ਪਿਆਰਾ ਪੀਚ ਕਲਰ ਦੇ ਵਿੱਚ, ਪੀਚ ਕਲਰ ਹੈ, ਬੇਸ ਜਿਹੜਾ ਉਹ ਪੀਚ ਹੈ, ਬਾਕੀ ਪ੍ਰਿੰਟ ਤੁਸੀਂ ਦੇਖ ਹੀ ਰਹੇ ਹੋ, ਬਹੁਤ ਪਿਆਰਾ ਪ੍ਰਿੰਟ। ਇਹ ਦੇਖੋ, ਬੜੇ ਪਿਆਰੇ ਜਿਵੇਂ ਸਰਦਾਰੀ ਸੂਟ ਕਹਿਣ ਦਾ ਮਤਲਬ ਹੈ। ਇਹਨਾਂ ਨਾਲ ਤੁਸੀਂ ਪਿਓਰ ਦੇ ਦੁਪੱਟੇ ਲਿਓ, ਜੇ ਟਿਸ਼ੂ ਦਾ ਵੀ ਦੁਪੱਟਾ ਲੈਣਾ ਨਾਲ ਪਲੇਨ, ਉਹ ਵੀ ਬਹੁਤ ਪਿਆਰਾ ਲੱਗਣਾ ਇਹਦੇ ਨਾਲ ਬਣਿਆ ਹੋਇਆ, ਬਹੁਤ ਪਿਆਰੀ ਲੁੱਕ ਆਣੀ ਹੈ। ਪੀਚ ਕਲਰ ਦਾ ਵੀ ਦੁਪੱਟਾ ਬਹੁਤ ਸੋਹਣਾ ਲੱਗਦਾ ਹੈ, ਜਿਨ੍ਹਾਂ ਨੂੰ ਥੋੜਾ ਲਾਈਟ ਰੱਖਣਾ ਜਾਂ ਤੁਸੀਂ ਡਾਰਕ ਕਲਰ ਦਾ ਵੀ ਲੈ ਸਕਦੇ ਹੋ ਜੀ ਇਹਦੇ ਨਾਲ। ਤੇ ਇੱਕ ਤੇ ਇੱਕ ਸੋਹਣਾ ਪ੍ਰਿੰਟ ਟਿਸ਼ੂ ਨੈਟ ਦੇ ਵਿੱਚ ਪੂਰਾ ਆਲ ਓਵਰ ਸੂਟ ਪੰਜ ਮੀਟਰ ਦਾ। ਇਹ ਦੇਖੋ, ਨੈਕਸਟ ਆ ਗਿਆ ਸੂਟ, ਇਹਦੀ ਵੀ ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ, ਸੋਹਣਾ ਪ੍ਰਿੰਟ। ਇਹਦੇ ਨਾਲ ਵੀ ਤੁਸੀਂ ਯੈਲੋ ਮਸਟਰਡ ਕਲਰ ਦਾ ਵੀ ਲੈ ਸਕਦੇ ਹੋ, ਪੈਰਟ ਕਲਰ ਦਾ ਵੀ ਤੇ ਗਾਜਰੀ ਕਲਰ ਦਾ ਵੀ ਦੁਪੱਟਾ ਲੈ ਸਕਦੇ ਹੋ ਜੀ। ਪ੍ਰਿੰਟ ਸਾਰੇ ਇੱਕ ਤੋਂ ਇੱਕ ਸੋਹਣੇ ਆ। ਨੈਕਸਟ ਕਲਰ ਆ ਗਿਆ ਬੜਾ ਪਿਆਰਾ, ਇਹ ਟਿਸ਼ੂ ਨੈਟ ਦੇ ਵਿੱਚ ਹੈ, ਟਿਸ਼ੂ ਚੈੱਕ ਵੀ ਕਹਿ ਸਕਦੇ ਆ ਇਹਨੂੰ ਆਪਾਂ, ਹਲਕੀ ਹਲਕੀ ਚੈੱਕ ਬਣੀ ਹੋਈ ਹੈ ਵਿੱਚ, ਹੈ ਟਿਸ਼ੂ ਦੇ ਸੂਟ ਹੈ। ਬਹੁਤ ਪਿਆਰੀ ਪ੍ਰਿੰਟਿੰਗ, ਸਕਿਨ ਬੇਸ ਹੈ ਵਾਲੇ ਸੂਟ ਦਾ ਤੇ ਪ੍ਰਿੰਟ ਦੇਖੋ ਕਿੰਨਾ ਡਾਰਕ, ਬੜਾ ਪਿਆਰਾ ਡਾਰਕ ਕਲਰ ਦੇ ਵਿੱਚ। ਗਾਜਰੀ ਕਲਰ ਦਾ ਦੁਪੱਟਾ ਲਓਗੇ, ਬਹੁਤ ਪਿਆਰਾ ਇਹਦਾ ਲੁੱਕ ਆਉਣੀ ਹੈ। ਬਾਕੀ ਜਿਹਨਾਂ ਨੂੰ ਥੋੜਾ ਲਾਈਟ ਰੱਖਣਾ, ਤੁਸੀਂ ਸਕਿਨ ਕਲਰ ਦਾ ਦੁਪੱਟਾ ਲੈ ਕੇ ਗਾਜਰੀ ਕਲਰ ਦੀ ਆਪਾਂ ਲੇਸ ਵਗੈਰਾ ਲਗਾ ਸਕਦੇ ਹਾਂ। ਬਹੁਤ ਪਿਆਰੇ ਸੂਟ ਬਣਨੇ ਆ। ਨੈਕਸਟ ਆ ਗਿਆ ਪੈਰਟ ਕਲਰ ਦੇ ਵਿੱਚ, ਇਹ ਦੇਖੋ, ਇਹ ਵੀ ਪ੍ਰਿੰਟ ਬਹੁਤ ਪਿਆਰਾ ਹੈ, ਬਿਲਕੁਲ ਨਵਾਂ ਫੈਬਰਿਕ ਹੈ। ਇਹ ਦੁਬਾਰਾ ਤੁਸੀਂ ਰਿਪੀਟ ਮੰਗੋਗੇ ਸੂਟ, ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈ ਜੀ, ਬਿਲਕੁਲ ਲਾਈਟ weight ਦੇ ਵਿੱਚ। ਨੈਕਸਟ ਆ ਗਿਆ ਬੜਾ ਪਿਆਰਾ ਕਾਫੀ ਕਲਰ ਦੇ ਵਿੱਚ ਹੈ, ਬਰਾਊਨ ਕਲਰ ਬੇਸ ਹੈ ਸੂਟ ਦਾ ਤੇ ਪ੍ਰਿੰਟ ਦੇਖੋ ਕਿੰਨਾ ਪਿਆਰਾ ਹੈ, ਸੋਹਣਾ ਪ੍ਰਿੰਟ, ਬਹੁਤ ਪਿਆਰਾ ਕਲਰ ਹੈ। ਨੈਕਸਟ ਹੈਗਾ ਥੋੜਾ ਲਾਈਟ ਕਲਰ ਦੇ ਵਿੱਚ ਹੈ ਵੀ ਸੂਟ, ਹਲਕਾ ਜਿਹਾ।
ਸਾਰੇ ਪ੍ਰਿੰਟ ਆਪਣੀ ਜਗ੍ਹਾ ਬਹੁਤ ਪਿਆਰੇ ਹੈ। ਦੇਖੋ ਕਿੰਨਾ ਪਿਆਰਾ। ਇਹ ਵੀ ਲਾਈਟ ਸਕਿਨ ਕਲਰ ਬੇਸ ਹੈ ਜੀ ਸੂਟ ਦਾ। ਇਹ ਪੂਰੇ ਮੈਂ ਤੁਹਾਨੂੰ ਸੂਟ ਪੂਰੀ ਪੰਜ ਮੀਟਰ ਦੀ ਕੱਟ ਟਿਸ਼ੂ ਨੈਟ ਦੇ ਵਿੱਚ ਸੂਟ ਦਿਖਾਏ, ਹਲਕੀ ਹਲਕੀ ਚੈੱਕ ਦੇ ਵਿੱਚ, ਟਿਸ਼ੂ ਚੈੱਕ ਦੇ ਵਿੱਚ ਬੜੇ ਪਿਆਰੇ ਆਲ ਓਵਰ ਸੂਟ ਦਿਖਾਇਆ ਮੈਂ ਤੁਹਾਨੂੰ ਵਿਦਆਊਟ ਦੁਪੱਟਾ। ਪੱਚੀ ਸੌ ਪ੍ਰਾਈਸ ਹੈ ਜੀ, ਪੱਚੀ ਸੌ ਪ੍ਰਾਈਸ ਦੇ ਨਾਲ। ਤੇ ਹੁਣ ਤੁਹਾਨੂੰ ਦਿਖਾਉਂਦੇ ਆ ਪਿਓਰ ਮੋਡਾਲ ਦੇ ਸੂਟ। ਪਿਓਰ ਮੋਡਾਲ ਦੇ ਸੂਟ ਹੈ, ਮੋਡਾਲ ਦੀ ਉਹ ਸ਼ਰਟ ਹੋਊਗੀ ਬਿਲਕੁਲ ਪਿਓਰ ਮੋਡਾਲ ਦੇ ਵਿੱਚ ਤੇ ਪਿਓਰ ਮੋਡਾਲ ਦੀ ਉਹ ਬਾਟਮ ਨਾਲ ਮੈਚਿੰਗ ਬਾਟਮਸ ਹੋਣਗੀਆਂ ਸੇਮ ਸਟੱਫ ਦੇ ਵਿੱਚ ਪਿਓਰ ਮੋਡਾਲ ਦੀਆਂ ਹੀ। ਤੇ ਬੜਾ ਪਿਆਰਾ ਇਸ ਦਾ ਇਹ ਦੇਖੋ ਕਲਰ ਦੇਖ ਸਕਦੇ ਹੋ ਤੁਸੀਂ, ਬੜਾ ਪਿਆਰਾ ਲਾਈਟ ਗ੍ਰੀਨ ਕਲਰ ਹੈ, ਪਿਸਤਾ ਤੋਂ ਹਲਕਾ ਜਿਹਾ ਡਾਰਕ ਗ੍ਰੀਨ। ਇਹ ਦੇਖੋ ਬਹੁਤ ਪਿਆਰੇ ਸੂਟ ਹੈ ਵੀ। ਇਹਨਾਂ ਤੇ ਵੀ ਹਲਕਾ ਹਲਕਾ ਤੁਸੀਂ ਕੋਈ ਵਰਕ ਕਰਾ ਕੇ ਵੀ ਸਟਿਚ ਕਰਾ ਸਕਦੇ ਹੋ। ਬਹੁਤ ਸੋਹਣਾ ਸਰਦਾਰੀ ਲਾਈਟ weight print, ਕਿਉਂਕਿ ਜਿਹੜਾ ਮੋਡਾਲ ਹੁੰਦਾ ਉਹ ਮਸਲੀਨ ਨਾਲੋਂ ਵੀ ਕਿਤੇ ਹਟ ਕੇ ਬਹੁਤ ਵਧੀਆ ਫੈਬਰਿਕ ਹੁੰਦਾ ਜੀ, ਮਸਲੀਨ ਨਾਲੋਂ ਵੀ ਉੱਤੇ ਹੁੰਦਾ। ਤੇ ਬੜੀ ਪਿਆਰੀ ਲਾਈਨਿੰਗ ਦੇ ਵਿੱਚ, ਲਾਈਨਿੰਗ ਵਾਲਾ ਪ੍ਰਿੰਟ ਦੇ ਵਿੱਚ ਬਾਟਮ ਵਿਦਆਊਟ ਦੁਪੱਟਾ ਜੀ। ਇਹ ਵਾਲਾ ਵੀ ਸੂਟ ਢਾਈ ਮੀਟਰ ਦੀ ਸ਼ਰਟ ਹੈ, ਢਾਈ ਮੀਟਰ ਦੀ ਬਾਟਮ, ਪਿਓਰ ਮੋਡਾਲ ਦੇ ਵਿੱਚ ਦੋ ਹਜ਼ਾਰ ਪ੍ਰਾਈਸ ਹੈ, ਦੋ ਹਜ਼ਾਰ ਪ੍ਰਾਈਸ ਦੇ ਨਾਲ ਇਹ ਵਾਲੇ ਸੂਟ। ਇਹਨਾਂ ਦੇ ਪ੍ਰਿੰਟ ਦਿਖਾਉਂਦੀ ਹਾਂ ਮੈਂ ਤੁਹਾਨੂੰ, ਬੜੇ ਪਿਆਰੇ ਪਿਆਰੇ ਪ੍ਰਿੰਟ ਹੈ। ਹੁਣ ਇਹ ਦੇਖੋ ਵਾਈਟ ਬੇਸ ਦੇ ਵਿੱਚ, ਇਹਦੇ ਨਾਲ ਬਲੂ ਦੁਪੱਟਾ ਲਿਆ ਹੋਇਆ, ਬਹੁਤ ਪਿਆਰਾ ਲੱਗਣਾ। ਪਿਓਰ ਮੋਡਾਲ ਦੇ ਵਿੱਚ ਸੂਟ ਹੈ, ਲਾਈਨਿੰਗ ਲੱਗ ਕੇ ਬਣਨਾ ਇਹ ਵਾਲਾ ਸੂਟ। ਫੁੱਲ ਸੂਟ ਨੂੰ ਲਾਈਨਿੰਗ ਲੱਗਣੀ ਹੈ। ਹੁਣ ਅੱਗੇ ਅੱਗੇ ਤਾਂ ਮੌਸਮ ਚੇਂਜ ਹੋ ਜਾਣਾ, ਹੁਣ ਆਪਾਂ ਨੂੰ ਲਾਈਨਿੰਗ ਵਾਲੇ ਹੀ ਸੂਟ ਵਧੀਆ ਲੱਗਣਗੇ। ਪਿਓਰ ਮੋਡਾਲ ਦੀ ਸ਼ਰਟ ਹੈ ਤੇ ਪਿਓਰ ਮੋਡਾਲ ਦੀ ਉਹ ਇਸ ਦੀ ਬਾਟਮ ਦੇਖੋ ਕਿੰਨੀ ਪਿਆਰੀ ਹੈ। ਦੋ ਹਜ਼ਾਰ ਪ੍ਰਾਈਸ ਹੈ ਜੀ, ਦੋ ਹਜ਼ਾਰ ਪ੍ਰਾਈਸ ਦੇ ਨਾਲ ਇਹ ਵਾਲੇ ਸੂਟ। ਨੈਕਸਟ ਆ ਗਿਆ ਬੜਾ ਪਿਆਰਾ ਪਰਪਲ ਕਲਰ ਦੇ ਵਿੱਚ, ਬਹੁਤ ਸੋਹਣਾ ਖੁੱਲੇ ਅਰਜ ਦੇ ਵਿੱਚ ਸੂਟ ਹੈ, ਪਿਓਰ ਮੋਡਾਲ ਦੇ, ਪਰਪਲ ਕਲਰ ਹੈ। ਪ੍ਰਿੰਟਿੰਗ ਬਹੁਤ ਪਿਆਰੀ ਹੈ ਨਾ ਸੂਟਾਂ ਦੀ। ਪਰਪਲ ਕਲਰ ਤੇ ਨਾਲ ਲਾਈਨਿੰਗ ਦੇ ਵਿੱਚ ਹੀ ਬਾਟਮ ਹੈ, ਬੜੀ ਪਿਆਰੀ। ਇਹ ਵੀ ਵਿਦਆਊਟ ਦੁਪੱਟਾ, ਅੱਜ ਵਿਦਆਊਟ ਦੁਪੱਟਾ ਹੀ ਫੈਬਰਿਕ ਲੈ ਕੇ ਆਏ ਆਪਾਂ ਤੇ ਬੜੀ ਪਿਆਰੀ ਲੁੱਕ ਦੇ ਵਿੱਚ ਦੋ ਹਜ਼ਾਰ ਪ੍ਰਾਈਸ ਦੇ ਨਾਲ ਪਿਓਰ ਮੋਡਾਲ ਦੇ ਸੂਟ। ਨੈਕਸਟ ਹੈਗਾ ਬਲੂ ਕਲਰ, ਬਹੁਤ ਪਿਆਰਾ ਪ੍ਰਿੰਟ ਤੇ ਡਿਜ਼ਾਈਨ, ਕਲਰ ਬਹੁਤ ਸੋਹਣਾ ਬਲੂ ਕਲਰ ਹੈ ਤੇ ਲਾਈਨਿੰਗ ਦੇ ਵਿੱਚ ਇਹ ਬੜਾ ਪਿਆਰਾ ਪ੍ਰਿੰਟ ਬਾਟਮ, ਪ੍ਰਿੰਟਿੰਗ ਬਹੁਤ ਸੋਹਣੇ, ਕਲਰ ਕੰਬੀਨੇਸ਼ਨ ਬਹੁਤ ਪਿਆਰੇ ਹੈ ਜੀ ਸੂਟਾਂ ਦੇ। ਨੈਕਸਟ ਸੂਟ ਆ ਗਿਆ ਬੜਾ ਪਿਆਰਾ ਬੜੇ ਪ੍ਰਿੰਟ ਦੇ ਵਿੱਚ ਹੈ ਸੂਟ।
ਪ੍ਰਿੰਟ ਦੇਖੋ ਕਿੰਨਾ ਸੋਹਣਾ, ਬੜੇ ਸੋਹਣੇ ਲਾਈਨਿੰਗ ਪ੍ਰਿੰਟ ਦੇ ਵਿੱਚ ਬਾਟਮ। ਸੇਮ ਫੈਬਰਿਕ ਹੈ ਜੀ, ਪਿਓਰ ਮੋਡਾਲ ਦੀ ਉਹ ਸ਼ਰਟ ਹੈ, ਪਿਓਰ ਮੋਡਾਲ ਦੀ ਉਹ ਬਾਟਮ ਹੈ ਜੀ। ਨਾਲ ਵਿਦਆਊਟ ਦੁਪੱਟਾ ਸੂਟ ਦੋ ਹਜ਼ਾਰ ਪ੍ਰਾਈਸ ਦੇ ਨਾਲ, ਦੋ ਹਜ਼ਾਰ ਪ੍ਰਾਈਸ ਦੇ ਨਾਲ ਆਪਣੇ ਇਹ ਵਾਲੇ ਸੂਟ। ਨੈਕਸਟ ਡਿਜ਼ਾਈਨ ਆ ਗਿਆ। ਪ੍ਰਿੰਟ ਸਾਰੇ ਇੱਕ ਤੋਂ ਇੱਕ ਸੋਹਣੇ ਇਹਨਾਂ ਦੇ, ਬਹੁਤ ਲਾਈਟ weight ਰਹਿੰਦੇ ਜੀ ਪਾਏ ਹੋਏ ਇਹ ਸੂਟ। ਲਾਈਨਿੰਗ ਲੱਗ ਕੇ ਬਣਨੇ ਆ, ਪਰ ਬਹੁਤ ਗ੍ਰੇਸ ਆਉਂਦੀ ਹੈ ਇਹਨਾਂ ਸੂਟਾਂ ਦੀ। ਬਹੁਤ ਸੋਹਣਾ ਪ੍ਰਿੰਟ ਹੈ ਸੂਟ ਦਾ ਤੇ ਨਾਲ ਛੋਟੇ ਪ੍ਰਿੰਟ ਦੇ ਵਿੱਚ ਇਸ ਦੀ ਬਾਟਮ। ਛੋਟੇ ਛੋਟੇ ਫੁੱਲ ਜਿਹੜੇ ਸ਼ਰਟ ਦੇ ਵਿੱਚ ਹੈ, ਉਹੀ ਸ਼ਰਟ ਤੇ ਇਸ ਦੀ ਬਾਟਮ ਦੇ ਵਿੱਚ ਹੈ ਜੀ। ਨੈਕਸਟ ਡਿਜ਼ਾਈਨ, ਇਹ ਵੀ ਥੋੜੇ ਵੱਡੇ ਪ੍ਰਿੰਟ ਦੇ ਵਿੱਚ ਹੈ, ਬੜਾ ਪਿਆਰਾ ਕਰੀਮ ਤੇ ਗ੍ਰੇ ਦਾ ਕੰਟਰਾਸਟ। ਪ੍ਰਿੰਟਿੰਗ ਦੇਖੋ ਸੂਟ ਦੀ ਕਿੰਨੀ ਪਿਆਰੀ ਹੈ, ਬਹੁਤ ਪਿਆਰੀ ਪ੍ਰਿੰਟਿੰਗ ਬੜੇ ਪ੍ਰਿੰਟ ਦੇ ਵਿੱਚ ਹੈ। ਇਹ ਹੈਗੀ ਇਸ ਦੀ ਬਾਟਮ ਛੋਟੇ ਪ੍ਰਿੰਟ ਦੇ ਵਿੱਚ, ਮੈਚਿੰਗ ਬਾਟਮਸ ਦੇ ਨਾਲ ਬਹੁਤ ਪਿਆਰੇ ਪਿਓਰ ਮੋਡਾਲ ਦੇ ਸੂਟ। ਨੈਕਸਟ ਪ੍ਰਿੰਟ ਆ ਗਿਆ, ਬੜਾ ਪਿਆਰਾ ਬੇਸ ਹੈ ਜਿਹੜਾ ਮਾਊਸ ਕਲਰ ਹੈ ਇਸ ਦਾ, ਬਹੁਤ ਸੋਹਣਾ ਔਰੇਂਜ ਮੈਂਗੋ ਕਲਰ ਦਾ ਪ੍ਰਿੰਟ ਵਿੱਚ। ਪ੍ਰਿੰਟਿੰਗ ਸਾਰੀ ਇੱਕ ਤੋਂ ਇੱਕ ਬਹੁਤ ਪਿਆਰੀ ਪ੍ਰਿੰਟਿੰਗ ਹੈ, ਡਿਫਰੈਂਟ ਜਿਹੇ ਸੂਟ ਹੈ। ਇਹਨਾਂ ਨਾਲ ਵੀ ਤੁਸੀਂ ਪਿਓਰ ਦੇ ਦੁਪੱਟੇ ਲੈ ਕੇ ਕੋਈ ਲੇਸਿਸ ਦੀ ਡਿਜ਼ਾਈਨਿੰਗ ਕਰਾਓਗੇ ਜਾਂ ਜਸਟ ਵੈਸੇ ਆਪਣੇ ਅਕੋਰਡਿੰਗ ਸਿੰਪਲ ਵੀ ਬਣਾਉਣਾ ਤਾਂ ਵੀ, ਕਿਉਂਕਿ ਫੈਬਰਿਕ ਬਹੁਤ ਜ਼ਿਆਦਾ ਵਧੀਆ ਫੈਬਰਿਕ ਹੈ ਜੀ ਇਹਨਾਂ ਦਾ। ਦੋ ਹਜ਼ਾਰ ਪ੍ਰਾਈਸ ਹੈ ਮੋਡਾਲ ਸੂਟਾਂ ਦਾ। ਨੈਕਸਟ ਆ ਗਿਆ ਬੜਾ ਪਿਆਰਾ ਲਾਈਨਸ ਦੇ ਵਿੱਚ, ਕਰੀਮ ਬੇਸ ਹੈ ਸੂਟ ਦਾ, ਬੇਸ ਕਰੀਮ, ਫਰੋਜ਼ੀ ਪ੍ਰਿੰਟ, ਬੜਾ ਪਿਆਰਾ ਛੋਟੀ ਬੂਟੀ ਦੇ ਵਿੱਚ ਇਸ ਦੀ ਬਾਟਮ ਦੇਖੋ, ਬੜਾ ਪਿਆਰਾ ਸੂਟ ਹੈ ਵੀ। ਪ੍ਰਾਈਸ ਹੈਗਾ ਦੋ ਹਜ਼ਾਰ, ਦੋ ਹਜ਼ਾਰ ਪ੍ਰਾਈਸ ਦੇ ਨਾਲ ਅੱਜ ਦੇ ਸੂਟ ਆਪਣੇ ਇਹ ਵਾਲੇ ਪਿਓਰ ਮੋਡਾਲ ਦੇ। ਨੈਕਸਟ ਹੈਗਾ ਬੜਾ ਪਿਆਰਾ ਕਰੀਮ ਬੇਸ ਹੈ, ਮਲਟੀ ਕਲਰ ਦੇ ਵਿੱਚ ਦੇਖੋ ਪ੍ਰਿੰਟ, ਬਹੁਤ ਸੋਹਣਾ ਸੋਬਰ ਜਿਹਾ ਪ੍ਰਿੰਟ ਹੈ।
ਤੇ ਨਾਲ ਲਾਈਨਿੰਗ ਪ੍ਰਿੰਟ ਦੇ ਵਿੱਚ ਬਾਟਮ। ਪਿਓਰ ਮੋਡਲ ਦੀ ਸ਼ਰਟ ਹੈ, ਪਿਓਰ ਮੋਡਲ ਦੀ ਬਾਟਮ। ਦੋ ਹਜ਼ਾਰ ਪ੍ਰਾਈਸ ਹੈ ਜੀ। ਜਿਹੜੇ ਪਿਓਰ ਮੋਡਲ ਦੇ ਸੂਟ ਦਿਖਾਇਆ ਮੈਂ ਤੁਹਾਨੂੰ, ਜਿਹੜੇ ਟਿਸ਼ੂ ਨੈਟ ਦੇ ਸੀਗੇ, ਉਹ ਪੱਚੀ ਸੌ ਪ੍ਰਾਈਸ ਸੀ, ਪੱਚੀ ਸੌ ਪ੍ਰਾਈਸ ਸੀਗਾ ਉਹਨਾਂ ਦਾ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.